Bangladesh ਦੀ ਪ੍ਰਧਾਨ ਮੰਤਰੀ sheikhhaseena ਨੇ ਆਪਣੇ PM ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਅਸਤੀਫਾ ਦੇਣ ਤੋਂ ਬਾਅਦ ਉਹ ਫੌਜ ਦੇ ਹੈਲੀਕਾਪਟਰ ਦੇ ਰਾਹੀਂ ਭਾਰਤ ਦੇ ਲਈ ਰਵਾਨਾ ਹੋ ਚੁੱਕੀ ਹੈ। ਦਰਅਸਲ ਪਿਛਲੇ ਕਈ ਦਿਨਾਂ ਤੋਂ bangladesh ਦੇ ਵਿੱਚ ਆਮ ਜਨਤਾ ਦੇ ਵੱਲੋਂ ਹਿੰਸਾ ਅਤੇ ਪ੍ਰਦਰਸ਼ਨ ਕੀਤੇ ਜਾ ਰਹੇ ਸੀ, sheikhhaseena ਦੇ ਖਿਲਾਫ ਪ੍ਰਦਰਸ਼ਨ ਕੀਤੇ ਜਾ ਰਹੇ ਸੀ ਤੇ ਅੱਜ ਪ੍ਰਦਰਸ਼ਨਕਾਰੀ ਉਹਨਾਂ ਦੀ ਸਰਕਾਰੀ PM ਦੀ ਰਿਹਾਇਸ਼ ਦੇ ਵੱਲ ਵੀ ਵੱਧ ਰਹੇ ਸੀ ਤੇ ਉੱਥੋਂ ਤੱਕ ਪਹੁੰਚ ਚੁੱਕੇ ਸੀ। bangladesh ਦੀ ਫੌਜ ਨੇ PM sheikhhaseena ਨੂੰ 45 ਮਿੰਟ ਦਾ ਅਲਟੀਮੇਟਮ ਦਿੱਤਾ ਸੀ ਅਸਤੀਫਾ ਦੇਣ ਦੇ ਲਈ, ਜਿਸ ਤੋਂ ਬਾਅਦ PM sheikhhaseena ਨੇ ਅਸਤੀਫਾ ਦੇ ਦਿੱਤਾ ਹੈ ਤੇ ਉਹ ਫੌਜ ਦੇ ਹੈਲੀਕਾਪਟਰ ਦੇ ਰਾਹੀਂ ਭਾਰਤ ਦੇ ਲਈ ਰਵਾਨਾ ਹੋ ਚੁੱਕੀ ਹੈ।
ਪਾਈਸੀ।